ਮੋਟਰਸਾਈਕਲ ਅਤੇ ਟਰੈਕਟਰ ਟਰਾਲੀ ਦੀ ਟੱਕਰ ਦੌਰਾਨ ਦੋ ਚਚੇਰੇ ਭਰਾ ਮਨਪ੍ਰੀਤ 8 ਸਾਲ ਅਤੇ ਹਰਪ੍ਰੀਤ 9 ਸਾਲਾਂ ਦੀ ਬੀਤੀ ਸ਼ਾਮ ਮੌਤ ਹੋ ਗਈ। ਘਰੋਂ ਸਕੂਲ ਦਾ ਸਮਾਨ ਲੈਣ ਜਾਂਦੇ ਸਮੇਂ ਮੋਟਰਸਾਈਕਲ ਟਰੈਕਟਰ ਟਰਾਲੀ ਨਾਲ ਟਕਰਾ ਗਿਆ ਸੀ, ਜਿਸ ਦੌਰਾਨ ਇੱਕ ਬੱਚੇ ਮਨਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਚਚੇਰੇ ਭਰਾ ਹਰਪ੍ਰੀਤ ਸਿੰਘ ਨੇ ਹਸਪਤਾਲ ਲੈ ਜਾਂਦੇ ਸਮੇਂ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ।
ਮੇਰਾ ਨਾਂ ਤਰਵਿੰਦਰ ਕੁਮਾਰ ਆ ਭਾਜੀ।
ਹਾਂਜੀ।
ਤੇ ਮੇਰਾ ਬੇਟਾ, ਮੇਰੇ ਭਰਾ, ਵੱਡੇ ਭਰਾ ਦਾ ਬੇਟਾ ਤੇ ਮੇਰਾ ਬੇਟਾ ਦੋਵੇਂ ਸਕੈਚ ਲੈਣ ਗਏ।
ਹਾਂਜੀ।
ਤੇ ਸਕੈਚ ਲੈਣ ਗਏ ਤੇ ਇਹ ਵਿਚਾਰੇ ਸਕੈਚ ਲੈਣ ਜਾਣ ਡੇ ਤੇ ਪਿੱਛੋਂ ਟਰਾਲੀ ਵਾਲਾ ਪਿੱਛੋਂ ਸਾਈਡ ਮਾਰ ਕੇ ਸੁੱਟ ਕੇ ਤੇ ਉਹਨਾਂ ਨੂੰ ਕੁਚਲ ਗਿਆ। ਜੇ ਸਾਈਡ ਵੱਜੀ ਹੈ ਤੇ ਤੂੰ ਖਿਲਾਰ ਲਾ ਉੱਥੇ, ਉਹਨਾਂ ਥੱਲੇ ਨੂੰ ਕੁਚਲ ਕੇ ਤੇ ਲੰਘ ਗਿਆ। ਮੇਰਾ ਕੀ ਪਤਾ ਮੇਰੇ ਬੇਟੇ ਬਚ ਹੀ ਜਾਂਦੇ, ਮੇਰੇ ਬੇਟੇ ਨੇ ਬਚ ਜਾਣਾ ਸੀ। ਇਹਨੇ ਉੱਤੋਂ ਦੀ ਟਰਾਲੀ ਲੰਘਾ ਕੇ ਤੇ ਦੌੜ ਗਿਆ ਟਰਾਲੀ ਲੈ ਕੇ। ਇੱਕ 9 ਸਾਲ ਦਾ, ਇੱਕ 11 ਸਾਲ ਦਾ ਜੀ। ਇਹ ਤੇ ਝੋਰਾ ਵਾਲੇ ਮਲਕੀ ਹੋਣਿਆਂ ਦੀ ਟਰਾਲੀ ਆ, ਜੇਸੀਬੀ ਸਾਰਾ ਜਿੰਨਾ ਸੰਦ ਆ ਸਾਰਾ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਫੇਰ ਗੱਲ ਬਣੇ। ਕੱਲ 7:30 ਬਾਜੇ ਚੱਕ ਦਾ ਡਰਾਈਵਰ ਆ, ਪਰ ਨਾਂ ਦਾ ਨਹੀਂ ਮੈਨੂੰ ਪਤਾ ਕੀ ਹੈ।
ਦਾ ਡਰਾਈਵਰ।
ਮੈਂ ਕਹਿੰਦਾ ਸਭ ਕੁਝ ਜ਼ਬਤ ਹੋਣਾ ਚਾਹੀਦਾ ਉਹਨਾਂ ਦਾ, ਜੋ ਵੀ ਗੰਦ ਮੁੰਦ ਪਾਇਆ ਉਹਨਾਂ ਨੇ।
ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਬਸ। ਚਾਹੀਦਾ ਜੋ ਵੀ।
ਉਹਨਾਂ ਦੀ ਕੀ ਕੰਡੀਸ਼ਨ ਹੈ ਜੀ?
ਉਹ ਵੀ ਹੱਥ ਹੋਸ਼ ਨਹੀਂ ਕਰਦਾ, ਉਹ ਤਾਂ ਕੱਲ ਦੀ ਹੋਸ਼ ਨਹੀਂ ਕਰਦਾ। ਤੇ ਕਾਰਵਾਈ ਪੂਰੀ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਕਿੰਨਾ ਸਮਾਂ ਤੱਕ ਧਰਨਾ ਜਿਹੜਾ ਤੁਹਾਡੇ ਵੱਲੋਂ ਲਾਇਆ ਜਾਏਗਾ?
ਜਿੰਨੀ ਦੇਰ ਤੱਕ ਅਰੈਸਟ ਨਹੀਂ ਕਰਦੇ।
ਅਰੈਸਟ ਨਹੀਂ ਕਰਦੇ।
ਭਾਈ, ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ। ਤੇ ਮੇਰੇ ਕੱਲ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ, ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ, ਦੋ ਬੱਚੇ। ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ ਸ਼ਾਮ ਮਤਲਬ ਕਿ 7, 7:30 ਵਜੇ ਦੀ ਟਾਈਮ ਗੱਲ ਆ। ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਏ ਉਹਨਾਂ ਦੇ। ਹਾਂਜੀ, ਇੱਕ ਦੀ ਮੌਕੇ ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ 10 ਸਾਲ ਤੇ ਇੱਕ ਦੀ 9 ਸਾਲ ਸੀ।
ਕੀ ਨਾਮ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ। ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ।
ਹਾਂਜੀ, ਹਾਂਜੀ। ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ ਕੱਲ ਦੀ। ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ। ਉਹਦੇ ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ, ਕਿਸੇ ਕੋਲ ਕਢਵਾ ਲਾਂਗੇ। ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡੇ ਜੀ ਨਸ਼ੇੜੀ ਹੀ ਮਤਲਬ ਕਿ ਰੱਖੇ ਦੇ 200-300 ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ, ਉਹਦਾ ਨਾਂ ਬੋਬੀ ਆ। ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ, ਤੇ ਨਹੀਂ ਤੇ ਜੇ ਨਹੀਂ ਹੋਣ ਡਿਆ, ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਜੇ ਸਾਡੀ ਨਹੀਂ ਕਾਰਵਾਈ ਹੋਣ ਡਈ। ਜੇ ਤੇ ਨਾ ਸੁਣਵਾਈ ਹੋਈ ਸਾਡੀ, ਲਾਸ਼ਾਂ ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ। ਬਸ ਜਦੋਂ ਉਹਨੇ ਪੁੱਛੀਏ ਕਿ ਬਸ ਹੋ ਲੱਗਾ, ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।
ਮੈਂ ਰੇਨੂ ਵਾਲਾ, ਨਵਾਂ ਪਿੰਡ ਚੋਰ।
ਕੀ ਗੱਲਬਾਤ ਹੋਈ?
ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਸਾਡਾ ਡਰਾਇੰਗ ਦਾ ਤੇ ਸਾਡਾ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੂ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ, ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨਹੀਂ ਇਹਦੀਆਂ ਕਾਪੀਆਂ ਵੀ, ਸੈਟੀ ਮੇਰੀ ਭਰੀ ਪਈ ਐ ਇਹਦੀ ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡੈਡਾ ਚੱਲ, ਹਰਪ੍ਰੀਤ ਕਹਿੰਦਾ ਡੈਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ। ਤੇ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਇਹਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਦੇ। ਮੈਂ ਰੋਟੀ ਬਣਾਈ ਦੀ ਆ। ਮੈਂ ਕਿਹਾ ਕੜ੍ਹੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਲੈ ਕੇ ਆ। ਤੇ ਇੱਕ ਮਨਪ੍ਰੀਤ 11 ਸਾਲ ਦਾ ਤੇ ਇੱਕ ਹਰਪ੍ਰੀਤ 10 ਸਾਲ ਦਾ। ਇਹ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰਾਲੀ ਆ ਗਈ, ਟਰਾਲੀ ਨੂੰ ਫੰਡ ਮਾਰ ਕੇ ਮਾਰਤੇ। ਇੱਕ ਨਾਂ ਹਰਪ੍ਰੀਤ, ਇੱਕ ਨਾਂ ਮਨਪ੍ਰੀਤ ਸਿੰਘ, ਇੱਕ ਦੀ 11, ਇੱਕ ਦੀ 12, 10। ਉਹ ਤੇ ਭਰਾ ਕੱਲ੍ਹ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ੍ਹ ਦਾ ਨੀ ਉਹ ਬੋਲਿਆ। ਆਏ ਉੱਥੇ ਟੀਕੇ ਟੂਕੇ ਲਾਏ ਉਹਨੇ, ਤਾਂ ਵੀ ਨੀ ਹੋਸ਼ ਕੀਤੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹਦੀ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ, ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੇ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਉਹਦੀ ਮਾਂ ਵੀ ਤੜਫੇ ਏਦਾਂ, ਏਦਾਂ ਤੜਫੇ ਉਹਦੀ ਮਾਂ ਵੀ।
ਉੱਥੇ 17 ਨੰਬਰ FIR ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ।
ਕਿੰਨੇ ਲੋਕਾਂ ਤੇ ਮਾਮਲਾ ਦਰਜ ਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ ਓਨਰ ਤੇ ਕਰ ਲਿਆ ਗਿਆ। ਨਹੀਂ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈ, ਟਰੈਕਟਰ ਟਰਾਲੀ ਸਾਡੇ ਕੋਲ ਆ। ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ FIR register ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ ਪ੍ਰੋਸੀਡਿੰਗ 'ਚ। ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਮੈਡਮ, ਕਿੰਨਾ FIR number?
17 number. ਬਿਲਕੁਲ ਜੀ, ਰੋਡ ਚੱਲ ਪਿਆ।